ਸਭ ਤੋਂ ਪਹਿਲਾਂ ਤਾਂ ਜੀ ਸਾਡੇ YouTube channel ਨਾਲ ਜੁੜੇ ਹੋਏ ਸਾਰੇ ਹੀ ਵੀਰ ਭੈਣ ਭਰਾਵਾਂ ਨੂੰ ਆਦੇਸ਼, ਆਦੇਸ਼, ਆਦੇਸ਼। ਸਾਡੇ YouTube ਦਾ ਚੈਨਲ ਆ ਜਿਹੜਾ ਜੀ, ਉਹਦਾ ਨਾਂ ਹੈਗਾ ਜੀ ਓਮ ਨਮੋ ਆਦੇਸ਼ 9438। ਜਿਨ੍ਹਾਂ ਵੀਰ ਭੈਣ ਭਰਾਵਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਜੋ ਤੁਹਾਨੂੰ ਇੱਦਾਂ ਦੀਆਂ ਵੀਡੀਓ ਹੋਰ ਮਿਲ ਸਕਣ। ਚੱਲਦੇ ਹਾਂ ਜੀ ਅੱਜ ਮੰਤਰ ਵੱਲ। ਕਈ ਲੋਕਾਂ ਦੇ, ਕਈ ਭੈਣਾਂ ਦੇ ਮੈਨੂੰ ਮੈਸੇਜ ਵੀਰਾਂ ਦੇ ਆਏ ਸੀ ਵੀ ਕੋਈ ਦ੍ਰਵ ਦ੍ਰਿਸ਼ਟੀ ਖੋਲ੍ਹਣ ਵਾਸਤੇ ਮੰਤਰ ਦੱਸੋ, ਜਿਹਦੇ ਨਾਲ ਸਾਨੂੰ ਚਾਨਣ ਹੋ ਜੇ, ਭੂਤ ਭਵਿੱਖ ਵਰਤਮਾਨ ਦੇਖਣ ਦਾ, ਲੋਕਾਂ ਦੇ ਕਣ ਕੱਢਣ ਦਾ, ਪੁੱਛਾਂ ਦੇਣ ਦਾ। ਉਹਦੇ ਲਈ ਸਭ ਤੋਂ ਸ਼ਕਤੀਸ਼ਾਲੀ ਤੇ ਕਾਰਗਰ ਮੰਤਰ ਹੈ ਜੀ ਇਹ। ਵਿਧੀ ਵੱਲ ਵਧਦੇ ਹਾਂ ਜੀ। ਵਿਧੀ ਵੱਲ ਵਧਣ ਤੋਂ ਪਹਿਲਾਂ ਜੀ ਸਾਡੇ ਨੂੰ ਇੱਕ ਛੋਟੀ ਜਿਹੀ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਤੇ ਜੇ ਕਿਸੇ ਵੀਰ ਭੈਣ ਭਰਾ ਨੇ ਕਿਸੇ ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਇਲਮ ਲੈਣਾ ਹੋਵੇ, ਮੰਤਰ ਲੈਣਾ ਹੋਵੇ, ਤਾਂ ਜ਼ਰੂਰ ਕਮੈਂਟ ਦੇ ਵਿੱਚ ਲਿਖਿਓ, ਤਾਂ ਜੋ ਅਸੀਂ ਤੁਹਾਡੀਆਂ ਉਮੀਦਾਂ ਤੇ ਖਰੇ ਉਤਰ ਸਕੀਏ। ਚੱਲਦੇ ਹਾਂ ਜੀ ਵਿਧੀ ਵੱਲ। ਇਹ ਮੰਤਰ ਦੀ ਵਿਧੀ ਹੈਗੀ ਜੀ 41 ਦਿਨ ਹਰ ਰੋਜ਼ 108 ਮਣਕਿਆਂ ਦੀ ਮਾਲਾ ਹੋਵੇ ਜੀ, ਤੇ ਤਿੰਨ ਮਾਲਾ ਦਾ ਜਾਪ ਕਰਨਾ ਜੀ। ਜਤ ਸਤ ਦੇ ਵਿੱਚ ਰਹਿਣਾ ਗਾ। ਲਿਖਾਈ ਮੇਰੀ ਇਦਾਂ ਦੀ ਹੋਈ ਆ, ਨਹੀਂ ਸਮਝ ਆਉਂਦੀ ਤਾਂ ਮੇਰੇ ਬੋਲਾਂ ਨੂੰ ਸੁਣ ਕੇ ਲਿਖ ਲਿਓ, ਤਾਂ ਹੀ ਨਾਲ ਮੈਂ ਬੋਲ ਦਾਂਗਾ। ਇਹ ਮੰਤਰ ਦ੍ਰਵ ਦ੍ਰਿਸ਼ਟੀ ਖੋਲ੍ਹਣ ਵਾਸਤੇ ਹੈ ਜੀ, ਭੂਤ ਭਵਿੱਖ ਵਰਤਮਾਨ ਦੇਖਣ ਵਾਸਤੇ, ਜਾਂ ਜਿਹੜੇ ਗੱਦੀ ਦਾ ਕੰਮ ਕਰਦੇ ਆ ਉਹਨਾਂ ਵੀਰਾਂ ਵਾਸਤੇ ਜਿਨ੍ਹਾਂ ਨੂੰ ਚਾਨਣ ਹੈ ਨਹੀਂ ਜਾਂ ਚਾਨਣ ਘੱਟ ਆ, ਕਿਸੇ ਦੇ ਕਣ ਕੱਢਣ ਵਾਸਤੇ ਜਾਂ ਪੁੱਛਾਂ ਦੇਣ ਵਾਸਤੇ, ਉਹਨਾਂ ਵਾਸਤੇ ਮੰਤਰ ਹੈ ਜੀ ਇਹ। ਮੇਰੀ ਇੱਕ ਛੋਟੀ ਜਿਹੀ ਹੋਰ ਬੇਨਤੀ ਹੈ ਵੀ ਕੋਈ ਵੀ ਮੰਤਰ ਆ ਜਿਹੜਾ ਮੈਂ ਦੇ ਰਿਹਾ, ਜਿਨ੍ਹਾਂ ਦੇ ਵਿੱਚ ਮੈਂ ਕਹਿ ਦਿੰਦਾ ਗਾ ਵੀ ਇਹ ਗੁਰੂ ਦੀ ਆਗਿਆ ਤੋਂ ਬਿਨਾਂ ਜਾਂ ਗੁਰੂ ਧਾਰਨ ਕਰੇ ਤੋਂ ਬਿਨਾਂ ਨਹੀਂ ਕਰਨਾ, ਉਹ ਨਹੀਂ ਕਰਨਾ। ਦੂਜੇ ਕੋਈ ਵੀ ਮੰਤਰ ਆ ਉਹ ਕਰ ਸਕਦੇ ਆ। ਇਸੇ ਲੜੀ ਦੇ ਵਿੱਚ ਚੱਲਦਿਆਂ ਹੋਏ ਇਹ ਮੰਤਰ ਵੀ ਗੁਰੂ ਧਾਰਿਆ ਵਾ ਹੋਵੇ ਤੇ ਗੁਰੂ ਤੋਂ ਆਗਿਆ ਲੈ ਕੇ ਹੀ ਕਰਨਾ, ਗੁਰੂ ਦੇ ਸਾਨਿਧ ਦੇ ਵਿੱਚ ਰਹਿ ਕੇ ਕਰਨਾ ਗਾ। ਤੁਹਾਨੂੰ ਦੱਸਾਂਗੇ ਕਿਸੇ ਦਿਨ ਗੁਰੂ ਬਣਾਉਣ ਦੀ ਵਿਧੀ। ਨਹੀਂ ਕਿੰਨਾ ਭੈਣ ਭਰਾਵਾਂ ਦੇ ਗੁਰੂ ਹੈਗਾ ਗਾ ਜਾਂ ਗੁਰੂ ਕੋਈ ਆਪਾਂ ਨੂੰ ਕੰਮ ਦਾ ਨਹੀਂ ਮਿਲਿਆ, ਸਭ ਖਾਣ ਵਾਲੇ ਮਿਲੇ ਆ, ਤਾਂ ਤੁਹਾਨੂੰ ਗੁਰੂ ਬਣਾਉਣ ਦੀ ਅਧਿਆਤਮਿਕ ਵਿਧੀ ਦੱਸਾਂਗੇ ਜੋ ਗ੍ਰੰਥਾਂ ਦੇ ਵਿੱਚ, ਵੇਦਾਂ ਦੇ ਵਿੱਚ ਲਿਖੀ ਵੀ ਹੈ, ਉਹ ਦੱਸਾਂਗੇ ਤੁਹਾਨੂੰ ਤੇ ਉਹ ਮੈਂ ਤੁਸੀਂ ਗੁਰੂ ਬਣਾ ਲਿਓ। ਇਸ਼ਟ ਗੁਰੂ ਕਹਿੰਦੇ ਉਹਨੂੰ, ਇਸ਼ਟ ਗੁਰੂ ਬਣ ਜਾਂਦਾ ਹੁੰਦਾ, ਮੁੜ ਕੇ ਕੋਈ ਟੈਨਸ਼ਨ ਨਹੀਂ ਰਹਿੰਦੀ। ਫਿਰ ਚਾਹੇ ਕੋਈ ਇਲਮ ਕਰੀ ਚੱਲ ਗਏ ਆਪਾਂ, ਕੋਈ ਚੱਕਰ ਨਹੀਂ ਗਾ।
ਵਿਧੀ ਫੇਰ ਦੁਬਾਰੇ ਤੁਹਾਨੂੰ ਦੱਸ ਦਿੰਦਾ, 41 ਦਿਨ ਹਰ ਰੋਜ਼ 108 ਮਣਕਿਆਂ ਦੀ ਮਾਲਾ ਹੋਵੇ ਜੀ ਤੇ ਤਿੰਨ ਮਾਲਾ ਦਾ ਜਾਪ ਕਰਨਾ। ਜਤ ਸਤ ਦੇ ਵਿੱਚ ਰਹਿਣਾ 41 ਦਿਨ ਪੂਰਨ ਤੌਰ ਤੇ। ਸਮਾਨ ਇਹ 'ਚ ਕੀ ਕੀ ਲੱਗੂ ਜੀ? ਮਾਤਾ ਕਾਲੀ ਜੀ ਦੀ ਤਸਵੀਰ ਆ, ਜੋਤ ਆ, ਘਿਓ ਆ, ਧੂਫ ਆ ਤੇ ਮਾਤਾ ਦਾ ਸ਼ਿੰਗਾਰ ਤੇ ਮਿਸ਼ਰੀ ਦਾ ਭੋਗ ਆ। ਇਹ ਮਾਤਾ ਕਾਲੀ ਜੀ ਦਾ ਮੰਤਰ ਹੈ ਜੀ। ਵਿਧੀ ਫੇਰ ਦੁਬਾਰੇ ਸੁਣ ਲਓ, ਸਮਾਨ ਫੇਰ ਦੁਬਾਰੇ ਸੁਣ ਲਓ ਜੀ। ਮਾਤਾ ਕਾਲੀ ਜੀ ਦੀ ਕੋਈ ਫੋਟੋ ਲੈ ਲਿਓ, ਤਸਵੀਰ ਲੈ ਲਿਓ ਛੋਟੀ ਜੀ, ਉਹਦੇ ਮੂਹਰੇ ਜੋਤ ਦੀ ਘਿਓ ਜਗਾ ਲਿਓ, ਧੂਫ ਲਾ ਲਿਓ ਤੇ ਮਾਤਾ ਦਾ ਮਿਸ਼ਰੀ ਦਾ ਭੋਗ ਜ਼ਰੂਰ ਉੱਥੇ ਰੱਖਿਓ ਤੇ ਮਾਤਾ ਦਾ ਸ਼ਿੰਗਾਰ। ਦਿਸ਼ਾ ਪੂਰਬ ਵੱਲ ਹੋਣੀ ਚਾਹੀਦੀ ਹੈ ਜੀ। ਜਦੋਂ ਵੀ ਆਪਾਂ ਪਾਠ ਕਰਨਾ, ਆਪਣਾ ਮੂੰਹ ਪੂਰਬ ਵੱਲ ਹੋਣਾ ਚਾਹੀਦਾ ਤੇ ਆਸਣ ਆਪਣਾ ਜਿਹੜਾ ਜੀ ਉਹ ਲਾਲ ਹੋਣਾ ਚਾਹੀਦਾ, ਜਿਸ ਤੇ ਆਪਾਂ ਬੈਠ ਕੇ ਜਾਪ ਕਰਨਾ। ਰਾਤ ਨੂੰ 10 ਵਜੇ ਤੋਂ ਲੈ ਕੇ 12 ਵਜੇ ਦੇ ਵਿੱਚ ਵਿੱਚ ਹੀ ਜਾਪ ਕਰਨਾ ਇਹ। 10 ਵਜੇ ਤੋਂ ਪਹਿਲਾਂ ਨਹੀਂ ਕਰਨਾ ਤੇ 12 ਵਜੇ ਤੋਂ ਬਾਅਦ ਚ ਨਹੀਂ ਕਰਨਾ। 10 ਤੋਂ 12 2 ਘੰਟੇ ਦਾ ਸਮਾਂ ਜੀ। ਉਸ ਸਮੇਂ ਪੂਰੇ ਇਕਾਗਰ ਮਨ ਦੇ ਨਾਲ ਕਰਨਾ ਗਾ। ਹੋ ਸਕੇ ਤਾਂ ਜਿਨ੍ਹਾਂ ਦੇ ਗੁਰੂ ਧਾਰਿਆ ਵਾ ਤਾਂ ਗੁਰੂ ਮੰਤਰ ਦੀ ਇੱਕ ਮਾਲਾ ਜਾਪ ਕਰਕੇ ਉਦੋਂ ਬਾਅਦ ਦੇ ਵਿੱਚ ਇਸ ਮੰਤਰ ਦਾ ਜਾਪ ਕਰਨਾ। ਚੱਲਦੇ ਹਾਂ ਜੀ ਮੰਤਰ ਵੱਲ। ਮੰਤਰ ਬਹੁਤ ਛੋਟਾ ਜਿਹਾ, ਬਹੁਤ ਛੇਤੀ ਹੋ ਜਾਊਗਾ ਇਹ। ਓਮ ਨਮੋ ਦੁਰਗਾ ਭਗਵਤੀ ਰਾਜ ਰਾਜੇਸ਼ਵਰੀ ਮਹਾਕਾਲੀ ਭੈਰਵੀ ਸ਼ੰਭਵੀ ਸਵਾਹਾ। ਮੰਤਰ ਫਿਰ ਦੁਬਾਰੇ ਸੁਣ ਲਓ ਜੀ। ਓਮ ਨਮੋ ਦੁਰਗਾ ਭਗਵਤੀ ਰਾਜ ਰਾਜੇਸ਼ਵਰੀ ਮਹਾਕਾਲੀ ਭੈਰਵੀ ਸ਼ੰਭਵੀ, ਆ ਸ਼ੰਭਵੀ ਮੈਥੋਂ ਗਲਤ ਲਿਖਿਆ ਗਿਆ, ਮੈਂ ਮੁੜ ਕੇ ਕਟਿੰਗ ਨਹੀਂ ਕੀਤੀ, ਸ਼ੰਭਵੀ ਕਹਿਣਾ, ਸ਼ੰਭਵੀ ਸਵਾਹਾ। ਦੁਬਾਰਾ ਫਿਰ ਪੜ੍ਹ ਦਿੰਦਾ ਜੀ। ਓਮ ਨਮੋ ਦੁਰਗਾ ਭਗਵਤੀ ਰਾਜ ਰਾਜੇਸ਼ਵਰੀ ਮਹਾਕਾਲੀ ਭੈਰਵੀ ਸ਼ੰਭਵੀ ਸਵਾਹਾ। ਇਹ ਮੰਤਰ ਹੈ ਜੀ। ਸਮਾਨ ਤੁਹਾਨੂੰ ਦੱਸਤਾ ਜੀ, ਵਿਧੀ ਤੁਹਾਨੂੰ ਦੱਸਤੀ ਆ। ਮੰਤਰ ਨੰਬਰ 66 ਹੈ ਜੀ ਆਪਣਾ ਇਹ। ਦ੍ਰਵ ਦ੍ਰਿਸ਼ਟੀ ਖੋਲਣ ਦਾ ਮੰਤਰ ਹੈ ਮਾਤਾ ਕਾਲੀ ਜੀ ਦਾ। ਉਮੀਦ ਕਰਦਾ ਤੁਹਾਨੂੰ ਸਮਝ ਆ ਗਈ ਹੋਊਗੀ, ਨਹੀਂ ਵੀਡੀਓ ਨੂੰ ਪੁਸ਼ ਕਰਕੇ ਬੈਕ ਕਰਕੇ ਤੁਸੀਂ ਦੁਬਾਰਾ ਸੁਣ ਸਕਦੇ ਹੋ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗੀਆਂ। ਧੰਨਵਾਦ ਜੀ।